ਭਾਵੇਂ ਕਾਂਗਰਸੀਆਂ ਦੀ ਲੜਕੀ ਹੈ, ਅਕਾਲੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਦੀ ਲੜਕੀ ਹੈ, ਕਿਸੇ ਗਰੀਬ ਦੀ ਲੜਕੀ ਹੈ, ਭਾਵੇਂ ਕਿਸੇ ਹੋਰ ਦੀ ਲੜਕੀ ਹੈ, ਜਿਹੜਾ ਕਿਸੇ ਧੀ ਭੈਣ ਨੂੰ ਲੁੱਟਦਾ ਤੇ ਫੜਦਾ ਹੈ ਤੇ ਬੇਇੱਜ਼ਤੀ ਕਰਦਾ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਤੇ ਆਪਣੇ ਵੱਲੋਂ ਐਲਾਨੀਆ ਤੌਰ ਤੇ ਜ਼ਰੂਰ ਕਹਾਂਗਾ ਕਿ ਉਹ ਚਾਹੇ ਕੋਈ ਗਵਰਨਮੈਂਟ ਦਾ ਬੰਦਾ ਹੈ, ਚਾਹੇ ਕੋਈ ਦੂਜਾ ਬੰਦਾ ਹੈ, ਜਿਹੜਾ ਧੀ ਭੈਣ ਦੀ ਇੱਜ਼ਤ ਦੀ ਬਰਬਾਦੀ ਕਰਨੀ ਚਾਹੁੰਦਾ ਹੈ, ਉਹਨੂੰ ਖਾਲਸਾ ਦੀ ਗੱਡੀ ਚੜ੍ਹਾ ਕੇ ਮੇਰੇ ਕੋਲ ਆਇਆ ਕਰੋ। ਇੱਥੇ ਆਣ ਕੇ ਬਾਬਾ ਜੀ ਇੱਜ਼ਤ ਲੁੱਟ ਲਈ, ਗਹਿਣੇ ਲਾਹ ਲਏ, ਹੁਣ ਬਾਬੇ ਦੇ ਖੀਸੇ ਤਾਂ ਗਹਿਣੇ ਹਨ ਜਿਹੜੇ ਤੁਹਾਨੂੰ ਉਹਨੂੰ ਦੇ ਦੇਵੇ। ਉਹਨਾਂ ਭੈਣਾਂ ਦੀ ਇੱਜ਼ਤ ਬਚਾਉਣਾ ਮੇਰਾ ਤੇ ਲੌਂਗੋਵਾਲ ਦਾ ਕੰਮ ਨਹੀਂ ਰਿਹਾ ਇਕੱਲੇ ਦਾ। ਤੁਸੀਂ ਵੀ ਸਾਡੇ ਭਰਾ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਹਾਂ, ਬਾਕੀ ਥਾਵਾਂ ਤੇ ਸ਼ਾਂਤੀ ਰੱਖੋ, ਸਤਿਗੁਰੂ ਗ੍ਰੰਥ ਸਾਹਿਬ ਤੇ ਭੈਣ ਦੀ ਇੱਜ਼ਤ ਲੁੱਟਣ ਵਾਲੇ ਨੂੰ ਗੱਡੀ ਚੜਾਓ। ਵਾਹਿਗੁਰੂ ਜੀ ਕਾ ਖਾਲਸਾ।